ਹੁਣ ਜੇ ਮੈਂ ਇੱਥੋਂ ਜਾਊਂਗਾ, 20 ਮੁੰਡੇ ਮੇਰੇ ਕੋਲੇ ਆ ਜਾਣਗੇ ਕਿ ਫੋਟੋ ਖਿਚਾਓ ਮੇਰੇ ਨਾਲ। ਕਾਹਦੇ ਲਈ? ਕਿ ਅਸੀਂ ਤਾਂ ਜੀ ਅੰਗਰੇਜ਼ਾਂ ਦੇ ਮੁਲਕ 'ਚ ਜਾਣਾ ਹੈ, ਅਮਰੀਕਾ 'ਚ ਜਾਣਾ, ਵਲਾਇਤ ਜਾਣਾ, ਜਰਮਨ ਜਾਣਾ, ਆਸਟ੍ਰੇਲੀਆ ਜਾਣਾ, ਨਿਊਜ਼ੀਲੈਂਡ ਜਾਣਾ। ਹੁਣ ਮੇਰਾ ਮਤਲਬ ਕਹਿਣ ਦਾ ਹੈ, ਕਹਿਣਾ ਤਾਂ ਨਹੀਂ ਚਾਹੀਦਾ ਸਟੇਜ 'ਤੇ, ਪਰ ਸਾਡੀ ਸਿੱਖਾਂ ਦੀ ਅਕਲ ਇੱਥੇ ਹੈ ਕਿ ਗਿੱਟਿਆਂ 'ਚ ਹੈ? ਇਹ ਤੁਸੀਂ ਜ਼ਰੂਰ ਸੋਚਿਓ ਕਿਸੇ ਵੇਲੇ ਕਿ ਸਾਡੀ ਅਕਲ ਕਿੱਥੇ ਹੈ। ਕਿ ਜਦੋਂ ਅੰਗਰੇਜ਼ ਸੀਗੇ, ਅਸੀਂ ਗੁਲਾਮੀ ਦੇ ਵਿੱਚ ਬਰਾਬਰ ਸੀਗੇ। ਅੰਗਰੇਜ਼ਾਂ ਨੂੰ ਆਪਣੇ ਕੱਢਤਾ ਤੇ ਅਸੀਂ ਮੁਸਲਮਾਨ ਤੇ ਹਿੰਦੂ ਦੇ ਗੁਲਾਮ ਬਣ ਗਏ ਹਾਂ। ਇਹਦਾ ਮੈਨੂੰ ਜਵਾਬ ਜ਼ਰੂਰ ਦੇਣਾ ਚਾਹੀਦਾ। ਬਹੁਤ ਪੜ੍ਹੇ ਲਿਖੇ ਹੋ ਤੁਸੀਂ, ਗਿਆਨੀ ਧਿਆਨੀ ਵੀ ਹੈਗੇ ਹੋ, ਕਿ ਸਾਨੂੰ ਫਾਇਦਾ ਕੀ ਹੋਇਆ? ਹੁਣ ਤੁਸੀਂ ਦੇਖੋ, ਇੱਕ ਨਵੀਂ ਪਾਲਿਸੀ ਬਣਾਈ ਹੈ। ਜਥੇਦਾਰ ਕੌਂਕੇ ਸਾਹਿਬ ਨੂੰ ਤਾਂ ਸ਼ਹੀਦ ਕਰਤਾ, ਸੰਤ ਜਰਨੈਲ ਸਿੰਘ ਨੂੰ ਵੀ ਸ਼ਹੀਦ ਕਰਤਾ, ਬਹੁਤ ਸਾਰੇ ਸਿੰਘਾਂ ਨੂੰ ਸ਼ਹੀਦ ਕਰਤਾ। ਹੁਣ ਜਿਹੜੀ BJP ਤੇ RSS ਦੀ ਨਵੀਂ ਸਰਕਾਰ 2014 ਚ ਬਣੀ ਹੈ, ਇਸ ਨੇ ਫੈਸਲਾ ਕੀਤਾ ਕਿ ਇੱਕ ਤਾਂ ਮੁਸਲਮਾਨ, ਇਹਨਾਂ ਨੂੰ ਮਾਰੋ। ਕਸ਼ਮੀਰ ਦੇ ਵਿੱਚ ਤੁਸੀਂ ਸੁਣਦੇ ਹੋ ਕਿ ਰੋਜ਼ ਮੁਸਲਮਾਨਾਂ ਨੂੰ ਮਾਰਿਆ ਜਾ ਰਿਹਾ ਹੈ। ਇਹਦਾ ਫਾਇਦਾ ਕੀ ਹੁੰਦਾ? ਇਹ ਫਿਰ ਮੋਦੀ ਸਾਹਿਬ ਤੇ BJP ਬਹੁਤ ਗਿਣਤ ਹਿੰਦੂਆਂ ਨੂੰ ਦਿਖਾਉਂਦੇ ਹੈ ਕਿ ਦੇਖੋ, ਅਸੀਂ ਮੁਸਲਮਾਨਾਂ ਨੂੰ ਮਰਵਾ ਸਕਦੇ ਹਾਂ ਔਰ ਮਾਰ ਰਹੇ ਹਾਂ। ਔਰ ਫਿਰ ਇਹ ਜਿਹੜੇ ਸਿੱਖ ਹੈ, ਇਹ ਕਦੇ ਵੀ ਟਿਕ ਕੇ ਨਹੀਂ ਰਹਿੰਦੇ। ਇਹਨਾਂ ਦੇ ਵਿੱਚ ਵੀ ਬਾਗੀ ਸੁਰ ਹੈ ਤੇ ਇਹਨਾਂ ਨੂੰ ਵੀ ਠੋਕੋ। ਇਸੇ ਕਰਕੇ ਆਪਣੇ ਕੈਨੇਡਾ ਦੇ ਵਿੱਚ ਕਿੰਨੇ ਸਿੱਖਾਂ ਨੂੰ ਮਾਰਤਾ, ਨਿੱਜਰ ਸਾਹਿਬ ਨੂੰ ਮਾਰਤਾ, ਰਿਪੁਦਮਨ ਸਿੰਘ ਮਲਕ ਨੂੰ ਮਾਰਤਾ, ਸੁਖਦੂਲ ਸਿੰਘ ਨੂੰ ਮਾਰਤਾ, ਕੈਨੇਡਾ ਦੇ ਵਿੱਚ ਮਰਵਾਤਾ, ਬਰਤਾਨੀਆ ਦੇ ਵਿੱਚ ਮਰਵਾਤਾ, ਆਪਣਾ ਅਵਤਾਰ ਸਿੰਘ ਖੰਡਾ, ਪਾਕਿਸਤਾਨ ਦੇ ਵਿੱਚ ਮਰਵਾਤਾ ਪਰਮਜੀਤ ਸਿੰਘ ਪੰਜਵੜ ਤੇ ਰੋਡੇ।
ਲਖਬੀਰ ਸਿੰਘ ਰੋਡੇ, ਹਰਿਆਣੇ ਦੇ ਵਿੱਚ ਮਰਵਾਤਾ ਦੀਪ ਸਿੰਘ ਸਿੱਧੂ, Punjab ਦੇ ਵਿੱਚ ਮਰਵਾਤਾ ਮੂਸੇਵਾਲਾ ਸਾਹਿਬ। ਮੇਰਾ ਮਤਲਬ ਹੈ ਕਿ ਇਹ ਜਿਹੜੀ ਲੜਾਈ ਹੈ, ਇਹ ਤਾਂ ਹੁਣ ਸਮੁੰਦਰੋਂ ਪਾਰ ਚਲੀ ਗਈ ਹੈ, ਇੱਥੇ ਤਾਂ ਰਹੀ ਨਹੀਂ। ਹੁਣ ਜਿੱਥੇ ਸਿੱਖ ਵੱਸਦਾ ਹੈ, ਉੱਥੇ ਹੀ ਇਹਨਾਂ ਦੀ ਇੰਟੈਲੀਜੈਂਸ ਏਜੰਸੀ ਦਾ ਮਾਲਕ ਹੈਗਾ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਡੋਇਲ ਸਾਹਿਬ, ਰਾਅ ਦਾ ਮਹਿਕਮਾ, IB ਦਾ ਮਹਿਕਮਾ, ਮਿਲਟਰੀ ਇੰਟੈਲੀਜੈਂਸ ਦਾ ਮਹਿਕਮਾ, ਇਹ ਹੁਣ ਲੱਗੇ ਹੋਏ ਹੈ ਕਿ ਜਿਹੜੇ ਸਿੱਖ ਖਾਲਿਸਤਾਨ ਦੇ ਵਿੱਚ ਮੰਨਦੇ ਹੈ, ਉਹਨਾਂ ਨੂੰ ਇੱਕ ਇੱਕ ਕਰਕੇ ਖਤਮ ਕਰ ਦਿਓ। ਇਹ ਮੈਂ ਤੁਹਾਨੂੰ ਡਰਾਉਣ ਦੇ ਲਈ ਨਹੀਂ ਕਹਿੰਦਾ, ਦੇਖਿਓ ਕਿਤੇ ਡਰ ਜਾਓ ਤੇ ਫਿਰ ਜੇ ਮੈਂ ਖਾਲਿਸਤਾਨ ਕਹਾਂ, ਤੁਸੀਂ ਨਾਅਰੇ ਨਾ ਮਾਰੋ ਕਿ ਸ਼ਾਇਦ ਸੈਂਟਰ ਸਾਡੇ ਵੱਲ ਦੇਖ ਰਿਹਾ, ਕਿਉਂ ਕਰਕੇ ਸਾਡੀ ਆਦਤ ਥੋੜ੍ਹੀ ਜਿਹੀ ਘਬਰਾਹਟ ਵੱਲ ਨੂੰ ਚੱਲ ਰਹੀ ਹੈ। ਹੁਣ ਕਿਸੇ ਨੇ ਨਹੀਂ ਸਾਂਭਿਆ। ਹੁਣ ਜਦੋਂ ਪਾਰਲੀਮੈਂਟ ਦੇ ਵਿੱਚ ਖਬਰ ਸੁਣੀ, ਮੈਨੂੰ ਕਿਹਨੇ ਦੱਸਿਆ? ਕਸ਼ਮੀਰ ਦੇ ਚੀਫ ਮਿਨਿਸਟਰ ਫਰੂਕ ਅਬਦੁੱਲਾ ਸਾਹਿਬ ਨੇ। ਮੈਂ ਪਾਰਲੀਮੈਂਟ 'ਚ ਬੈਠਾ ਸੀ, ਉਹ ਪਿੱਛੋਂ ਆਏ, ਕਹਿੰਦੇ ਮਾਨ ਸਾਹਿਬ, ਤੁਹਾਨੂੰ ਪਤਾ ਹੈ ਕਿ ਕੈਨੇਡਾ ਦੇ ਵਿੱਚ ਮਾਰਤਾ ਹੈਗਾ ਨਿੱਜਰ ਤੁਹਾਡਾ? ਮੈਂ ਕਿਹਾ ਜੀ ਮੈਨੂੰ ਨਹੀਂ ਪਤਾ ਹੈਗਾ। ਫੇਰ ਕੁਦਰਤੀ ਮੈਂ ਪਾਰਲੀਮੈਂਟ ਦੇ ਹਾਲ ਚੋਂ ਬਾਹਰ ਚਲਿਆ ਗਿਆ ਬਰਾਂਡੇ 'ਚ, ਉੱਥੇ ਸਰਦਾਰ ਸੁਖਬੀਰ ਸਿੰਘ ਸੀ ਤੁਹਾਡੇ ਲੀਡਰ, ਤੇ ਉਹਨਾਂ ਦੇ ਨਾਲ ਬੀਬੀ ਜੀ ਸੀਗੇ, ਬੀਬੀ ਜੀ ਹਰਸਿਮਰਤ ਕੌਰ ਜੀ। ਮੈਂ ਉਹਨਾਂ ਨੂੰ ਕਿਹਾ ਕਿ ਸਰਦਾਰ ਸੁਖਬੀਰ ਸਿੰਘ, ਇਹ ਬਹੁਤ ਘਟੀਆ ਖਬਰ ਸੁਣੀ ਹੈ ਕਿ ਆਪਣੀ ਸਰਕਾਰ ਨੇ ਕੈਨੇਡਾ ਦੇ ਵਿੱਚ ਨਿੱਜਰ ਸਾਹਿਬ ਨੂੰ ਸ਼ਹੀਦ ਕਰਵਾ ਦਿੱਤਾ ਤੇ ਪਾਰਲੀਮੈਂਟ ਸੈਸ਼ਨ ਦੇ ਵਿੱਚ ਹੈਗੀ ਹੈ, ਤੁਸੀਂ ਦੋਨੋਂ ਮੈਥੋਂ ਸੀਨੀਅਰ ਮੈਂਬਰ ਹੋ, ਪਹਿਲਾਂ ਦੇ ਆਏ ਹੋਏ ਹੋ, ਤੁਸੀਂ ਜਾਓ ਆਪਣੀਆਂ ਸੀਟਾਂ ਤੇ ਬੈਠੋ ਤੇ ਮੈਂ ਤੁਹਾਡੇ ਪਿੱਛੇ ਆ ਕੇ ਬੈਠਣਾ ਤੇ ਇਹ ਮਸਲਾ ਚੱਕਦੇ ਹਾਂ। ਕਹਿੰਦੇ ਜੀ ਅੱਛਾ ਕਰਦੇ ਹਾਂ। ਚਲੇ ਗਏ।
ਬਹਿ ਗਏ ਅੱਗੇ ਜਾ ਕੇ ਦੋਨੋਂ ਜਣੇ। ਮੈਂ ਪਿੱਛੇ ਜਾ ਕੇ ਇਹਨਾਂ ਦੇ ਬੈਠ ਗਿਆ। ਫਿਰ ਦੋਨੋਂ ਉੱਠੇ, ਮੈਂ ਸਮਝਿਆ ਕਿਤੇ ਹੁਣ ਇਹ ਸਪੀਕਰ ਨੂੰ ਕਹਿਣਗੇ ਕਿ ਸਾਨੂੰ ਬੋਲਣ ਦੀ ਇਜਾਜ਼ਤ ਦੇ ਦਿਓ। ਸਪੀਕਰ ਵੱਲ ਨੂੰ ਉੱਠ ਕੇ ਗਏ ਤਾਂ ਉਹਦੀਆਂ ਪੌੜੀਆਂ ਚੜ੍ਹ ਗਏ ਤੇ ਪਿੱਛੇ ਉਹਦੇ ਕਮਰੇ 'ਚ ਚਲੇ ਗਏ। ਤੇ ਫਿਰ ਕਿੰਨਾ ਚਿਰ ਮੈਂ ਉਡੀਕਦਾ ਰਿਹਾ ਕਿ ਇਹ ਦੋਨੋਂ ਆਉਣਗੇ ਤੇ ਆਪਾਂ ਗੱਲ ਚੱਕਾਂਗੇ ਪਾਰਲੀਮੈਂਟ ਦੇ ਵਿੱਚ, ਪਰ ਇਹ ਆਇਓ ਹੀ ਨਾ। ਫਿਰ ਸਰਦਾਰ ਅਮਰ ਸਿੰਘ ਸਾਡੇ ਮੈਂਬਰ ਪਾਰਲੀਮੈਂਟ ਹੈਗੇ ਆ ਫਤਿਹਗੜ੍ਹ ਸਾਹਿਬ ਤੋਂ, ਉਹ ਉੱਥੇ ਬੈਠੇ ਸੀਗੇ। ਮੈਨੂੰ ਤਾਂ ਤੁਸੀਂ ਹੁਣ ਭੇਜਿਆ ਨਾ ਪਾਰਲੀਮੈਂਟ 'ਚ, ਮਹੀਨਾ ਕਿੰਨੇ,
1.5 ਸਾਲ।
1.5 ਸਾਲ ਹੋਇਆ। ਉਹ 2019 ਦੇ ਪਾਰਲੀਮੈਂਟ ਦੇ ਵਿੱਚ ਹੈਗੇ ਆ ਸਰਦਾਰ ਅਮਰ ਸਿੰਘ। ਮੈਂ ਕਿਹਾ, ਸਰ ਅਮਰ ਸਿੰਘ, ਇਹ ਸਰਦਾਰ ਸੁਖਬੀਰ ਸਿੰਘ ਤੇ ਉਹਨਾਂ ਦੇ ਸਰਦਾਰਨੀ ਸਾਹਿਬ ਇੱਧਰ ਸਪੀਕਰ ਸਾਹਿਬ ਦੇ ਕਮਰੇ 'ਚ ਗਏ ਹੈ ਤੇ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਅਸੀਂ ਆ ਕੇ ਬੋਲਾਂਗੇ ਤੇ ਫਿਰ ਤੁਸੀਂ ਵੀ ਸਾਡਾ ਸਾਥ ਦਿਓ। ਮੈਂ ਕਿਹਾ, ਸਪੀਕਰ ਦੇ ਕਮਰੇ 'ਚੋਂ ਹੋਰ ਕੋਈ ਰਸਤਾ ਹੈਗਾ ਜਿਹੜਾ ਬਾਹਰ ਨੂੰ ਚਲਿਆ ਜਾਂਦਾ? ਸਰ ਅਮਰ ਸਿੰਘ ਕਹਿੰਦੇ, ਹਾਂਜੀ, ਬਾਹਰ ਨੂੰ ਜਾਣ ਦਾ ਇੱਕ ਹੋਰ ਰਸਤਾ ਹੈਗਾ। ਲੈ ਦੱਸੋ, ਉੱਥੇ ਸਪੀਕਰ ਦੇ ਘਰੇ ਜਾ ਕੇ ਮੇਰੇ ਨਾਲ ਵਿਸ਼ਵਾਸ ਕਰਕੇ ਕਿ ਅਸੀਂ ਬੋਲਾਂਗੇ, ਸਪੀਕਰ ਦੇ ਕਮਰੇ 'ਚੋਂ ਪਿੱਛੋਂ ਦੀ ਨਿਕਲ ਕੇ ਚਲੇ ਗਏ। ਹੁਣ ਜੇ ਇਹੋ ਜਿਹੇ ਬੰਦੇ ਤੁਸੀਂ ਸਾਰੇ ਨੌਜਵਾਨ ਦਾੜ੍ਹੀ ਕੇਸਾਂ ਵਾਲੇ, ਗੁਰੂ ਨੂੰ ਮੰਨਣ ਵਾਲੇ, ਇਹਨਾਂ ਨੂੰ ਵੋਟਾਂ ਪਾਉਂਗੇ ਤਾਂ ਮੇਰਾ ਮਤਲਬ ਹੈ ਫੇਰ ਆਪਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ।